ਮਤਲਬ ਜੀ, ਲੰਮਾ ਸਿਆਸੀ ਤਜਰਬਾ ਤੁਹਾਡਾ, ਲੋਕ ਤੁਹਾਡੇ ਕੈਂਡੀਡੇਟ ਨੂੰ ਵੋਟ ਕਿਉਂ ਪਾਉਣ?
ਕਾਂਗਰਸ ਪਾਰਟੀ ਨੇ, ਅਗਰ ਅੱਜ ਤੁਸੀਂ ਅਤੀਤ ਵਿੱਚ ਵੇਖੋ ਕਿ ਕਾਂਗਰਸ ਪਾਰਟੀ ਦੇ ਜੋ ਹੋਏ ਕੀ ਕੰਮ ਕੀਤਾ, ਕਿਸ ਤਰ੍ਹਾਂ ਦੇ ਇੱਕ ਜਜ਼ਬੇ ਦੇ ਨਾਲ, ਕੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਕਾਂਗਰਸ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਂਦੀ ਰਹੀ ਹੈ, ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਪਿਛਲਾ ਸਾਢੇ ਤਿੰਨ ਸਾਲ ਹੋ ਗਏ ਇੱਥੇ, ਬਹੁਤ ਉਮੀਦਾਂ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਬਹੁਤ ਹੁੰਮ ਹੁਮਾ ਕੇ ਜਿਤਾ ਕੇ ਭੇਜਿਆ ਸੀ, ਬਲਕਿ ਰਿਕਾਰਡ ਤੋੜ ਜਿੱਤ ਇਹਨਾਂ ਨੂੰ ਦਿੱਤੀ ਸੀ। ਉਹ ਰਿਕਾਰਡ ਤੋੜ ਜਿੱਤ ਦਾ ਨਤੀਜਾ ਇਹ ਹੋ ਗਿਆ ਕਿ ਇਹ ਅਹੰਕਾਰ ਆ ਗਿਆ ਇਹਨਾਂ ਦੇ ਵਿੱਚ।
ਅਰਵਿੰਦ ਕੇਜਰੀਵਾਲ ਕਹਿੰਦੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਦਾ ਹੀ ਵਿਧਾਇਕ ਬਣਾਓ ਤਾਂ ਹਲਕੇ ਦੇ ਕੰਮ ਹੋਣਗੇ।
ਜਿਹੜੇ ਮੰਤਰੀ ਇਹਨਾਂ ਦੇ ਬਣੇ ਹੋਏ ਨੇ, ਉੱਥੇ ਕੀ ਕੰਮ ਹੋਏ ਨੇ, ਇਹਨਾਂ ਨੇ ਕੀ ਕੀਤਾ ਹੈ? ਦਿੱਲੀ ਤੋਂ ਲਿਆ ਲਿਆ ਕੇ ਤੇ ਇੱਥੇ ਥੋਪ ਦਿੱਤੇ। ਇਹ ਨਸ਼ੇ ਦੀਆਂ ਗੱਲਾਂ ਕਰਦੇ ਨੇ, ਜਾ ਕੇ ਨਜ਼ਰਾਂ ਮਾਰ ਕੇ ਦੇਖੋ, ਵੱਡੇ ਵੱਡੇ ਇਸ਼ਤਿਹਾਰਾਂ ਵਿੱਚ ਨਜ਼ਰਾਂ ਆ ਜਾਣਗੀਆਂ ਕਿ ਇਹ ਕਰਤਾ, ਅਸਲੀਅਤ ਦੇ ਵਿੱਚ ਕਿੱਥੇ ਕੀ ਹੋਇਆ। ਇਹ ਕਿਸ਼ਤੀਆਂ ਦਾ ਜਿਹੜੇ ਮਿਨਿਸਟਰ ਅੱਜ ਦੇ ਦਿਨ ਬਣੇ ਹੋਏ ਨੇ, ਉਹ ਵੀ ਅਲੱਗ-ਅਲੱਗ ਜਗ੍ਹਾ ਤੋਂ ਹੀ ਨੇ ਨਾ, ਐਮਐਲਏ ਪੰਜਾਬ ਦੇ ਹੀ ਨੇ ਨਾ। ਉਹਨਾਂ ਦੇ ਜਗ੍ਹਾ ਜਗ੍ਹਾ ਦੱਸ ਦਿਓ ਕੀ ਕੰਮ ਹੋਇਆ, ਉਹਨਾਂ ਨੇ ਕੀ ਕੰਮ ਕਰ ਦਿੱਤੇ। ਮੁੱਖ ਮੰਤਰੀ ਨੇ ਸਿਰਫ ਦਸਤਖਤ ਕਰਨ ਤੋਂ ਇਲਾਵਾ ਤੇ ਇਹ ਮੁੱਖ ਮੰਤਰੀ ਕੌਣ ਨੇ? ਕੋਈ ਹੋਰ ਹੀ ਬਣੇ ਬੈਠੇ ਨੇ, ਕਿਸੇ ਨੂੰ ਪਤਾ ਹੀ ਨਹੀਂ।
ਤੁਹਾਡੇ ਹੀ ਪੁਰਾਣੇ ਸਾਥੀ ਰਹੇ ਨੇ ਰਵਨੀਤ ਸਿੰਘ ਬਿੱਟੂ, ਉਹ ਕਹਿੰਦੇ ਕਾਂਗਰਸ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂਗਾ, ਨਾ ਇਹਨਾਂ ਦੀ ਪੰਜਾਬ ਸਰਕਾਰ ਹੈ, ਨਾ ਦਿੱਲੀ 'ਚ ਹੈ, ਕਲੇਸ਼ ਬਹੁਤ ਹੈ।
ਇਕੱਲੇ ਬੈਠ ਕੇ ਕਦੇ ਬਿੱਟੂ ਜੀ ਇਹ ਸੋਚ ਲੈਣ ਵੀ ਮੈਂ ਕਿਹੜੀ ਜਗ੍ਹਾ ਤੋਂ ਹਾਂ, ਕਿਹੜੇ ਪਰਿਵਾਰ ਨਾਲ ਮੇਰਾ ਸੰਬੰਧ ਹੈ, ਕੀ ਮੈਂ ਅੱਜ ਤੱਕ ਗੱਲ ਕਰਦਾ ਰਿਹਾ, ਕੀ ਉਦੋਂ ਮੈਂ ਟੋਟਲ ਉਲਟ ਨਹੀਂ ਹੋਣ ਲੱਗ ਪਿਆ।
ਵਿਧਾਨ ਸਭਾ ਹਲਕਾ ਪੱਛਮੀ ਦੇ ਅੰਦਰ ਜਿੱਥੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਜਿਹੜੇ ਵੱਡੇ ਆਗੂ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਲਈ ਪ੍ਰਚਾਰ ਕਰਨ ਪਹੁੰਚੇ ਹੋਏ ਨੇ ਤੇ ਆਪਣੇ ਆਪਣੇ ਉਮੀਦਵਾਰਾਂ ਦੀ ਜਿੱਤ ਦਾ ਦਾਅਵਾ ਕਰਦੇ ਨੇ। ਭਾਵੇਂ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਤੇਈ ਨੂੰ ਨਤੀਜੇ ਆਉਣੇ ਨੇ, ਪਰ ਉਹਦੇ ਨਾਲ ਹੀ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਪੂਰਾ ਜ਼ੋਰ ਲਗਾਇਆ ਹੋਇਆ। ਸਾਡੇ ਨਾਲ ਸਾਬਕਾ ਕੇਂਦਰੀ ਮੰਤਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਚੋਣ ਪ੍ਰਚਾਰ ਕਰਨ ਵਾਸਤੇ ਪਵਨ ਬਾਂਸਲ ਜੀ ਆਏ ਨੇ ਕਿ ਆਪਣੇ ਉਮੀਦਵਾਰ ਨੂੰ ਕਿਵੇਂ ਦੇਖਦੇ ਆ। ਮਤਲਬ ਜੀ, ਲੰਮਾ ਸਿਆਸੀ ਤਜਰਬਾ ਤੁਹਾਡਾ, ਲੋਕ ਤੁਹਾਡੇ ਕੈਂਡੀਡੇਟ ਨੂੰ ਵੋਟ ਕਿਉਂ ਪਾਉਣ?
ਇਹ ਪੁਰਾਣਾ ਕੰਮ ਬਹੁਤ ਕੀਤਾ ਹੋਇਆ ਇਹਨਾਂ ਨੇ ਅਤੇ ਇਹ ਮੌਕਾ ਹੈ ਅੱਜ ਇਸ ਦੇ ਦਿਨ ਸਿਰਫ ਕੈਂਡੀਡੇਟ ਦਾ ਹੀ ਨਹੀਂ ਵੇਖਣਾ, ਨਾਲ ਨਾਲ ਪਾਰਟੀਆਂ ਦਾ ਵੀ ਵੇਖਣਾ ਹੈ। ਕਾਂਗਰਸ ਪਾਰਟੀ ਨੇ, ਅਗਰ ਅੱਜ ਤੁਸੀਂ ਅਤੀਤ ਵਿੱਚ ਵੇਖੋ ਕਿ ਕਾਂਗਰਸ ਪਾਰਟੀ ਦੇ ਜੋ ਹੋਏ ਕੀ ਕੰਮ ਕੀਤਾ, ਕਿਸ ਤਰ੍ਹਾਂ ਦੇ ਇੱਕ ਜਜ਼ਬੇ ਦੇ ਨਾਲ, ਕੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਕਾਂਗਰਸ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਂਦੀ ਰਹੀ ਹੈ, ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਪਿਛਲਾ ਸਾਢੇ ਤਿੰਨ ਸਾਲ ਹੋ ਗਏ ਇੱਥੇ, ਬਹੁਤ ਉਮੀਦਾਂ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਬਹੁਤ ਹੁੰਮ ਹੁਮਾ ਕੇ ਜਿਤਾ ਕੇ ਭੇਜਿਆ ਸੀ, ਬਲਕਿ ਰਿਕਾਰਡ ਤੋੜ ਜਿੱਤ ਇਹਨਾਂ ਨੂੰ ਦਿੱਤੀ ਸੀ। ਉਹ ਰਿਕਾਰਡ ਤੋੜ ਜਿੱਤ ਦਾ ਨਤੀਜਾ ਇਹ ਹੋ ਗਿਆ ਕਿ ਇਹ ਅਹੰਕਾਰ ਆ ਗਿਆ ਇਹਨਾਂ ਦੇ ਵਿੱਚ। ਇਹਨਾਂ ਨੇ ਸਮਝਿਆ ਕਿ ਸਾਡਾ ਤਾਂ ਜਨਮ ਅਧਿਕਾਰ ਹੀ ਹੈ ਕਿ ਹੁਣ ਅਗਾਂਹ ਵਾਸਤੇ ਅਸੀਂ ਹੀ ਸਰਕਾਰ ਦੇ ਵਿੱਚ ਰਹਿਣਾ ਸੀ, ਜੋ ਮਨਮਰਜ਼ੀ ਕਰੀਏ, ਜਿਵੇਂ ਕਰੀਏ। ਜੋ ਇੱਕ ਸਰਕਾਰ ਅੱਛੀ, ਇੱਕ ਮਾਡਲ ਗਵਰਨਮੈਂਟ, ਇੱਕ ਪ੍ਰਸ਼ਾਸਨ ਬਹੁਤ ਸ਼ਾਨਦਾਰ ਦੇਣਾ ਚਾਹੀਦਾ ਸੀ, ਗੁੱਡ ਗਵਰਨੈਂਸ ਦਾ ਇੱਕ ਉਦਾਹਰਨ ਬਣ ਜਾਣਾ ਚਾਹੀਦਾ ਸੀ, ਬਿਲਕੁਲ ਉਸਦੇ ਉਲਟ ਹੋਇਆ। ਬੇਸ਼ੱਕ ਕੋਈ ਲਾਅ ਐਂਡ ਆਰਡਰ ਦੇ ਵਿੱਚ ਦੇਖ ਲਓ, ਜਗ੍ਹਾ ਜਗ੍ਹਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ। ਫਿਰ ਵੱਡੇ ਵੱਡੇ ਲੋਕਾਂ ਨੂੰ ਸਿਰਫ ਆਮ ਆਦਮੀ ਸੜਕ ਤੇ ਬੈਠਾ ਕੋਈ ਰੇਹੜੀ ਵੀ ਲਗਾ ਰਿਹਾ, ਉਹਨੂੰ ਵੀ ਖਤਰਾ ਹੈ ਕਿ ਮੇਰੇ ਅੱਗੇ ਕੋਈ ਚਾਕੂ ਦਿਖਾ ਕੇ ਚਾਰ ਪੈਸੇ ਮੇਰੇ ਕੋਲੇ ਜਿਹੜੇ ਹਨ ਉਹਨੂੰ ਕੋਈ ਛੀਨ ਕੇ ਨਾ ਲੈ ਜਾਵੇ।
ਕਿੰਨੀਆਂ ਕਿੰਨੀਆਂ ਵਾਰਦਾਤਾਂ ਜਗ੍ਹਾ ਜਗ੍ਹਾ ਹੋ ਰਹੀਆਂ ਨੇ, ਕੀ ਉਹ ਰਿਪੋਰਟ ਹੁੰਦੀਆਂ ਕਿ ਨਹੀਂ? ਪੁਲਿਸ ਨੂੰ ਆਪਣਾ ਜ਼ਬਰਦਸਤੀ ਆਪਣਾ ਬਣਾ ਕੇ ਹੀ ਉਹਨਾਂ ਨੂੰ ਬਤੌਰ ਆਮ ਆਦਮੀ ਪਾਰਟੀ ਦੇ ਵਰਕਰਸ ਦੇ ਤੌਰ ਤੇ ਉਹਨਾਂ ਤੋਂ ਕੰਮ ਲਿੱਤਾ ਜਾ ਰਿਹਾ, ਜਿਵੇਂ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ। ਐਡਮਿਨਿਸਟ੍ਰੇਸ਼ਨ ਦਾ ਪੂਰਾ ਇੱਕ ਜਿਹੜੀ ਡਾਇਰੈਕਸ਼ਨ ਹੁੰਦੀ ਹੈ ਇੱਕ ਅੱਛਾ ਸਰਕਾਰ ਦੇਣ ਦੀ, ਉਹਦੇ ਬਿਲਕੁਲ ਉਲਟ ਕਰ ਦਿੱਤਾ ਹੈ। ਮਾਹੌਲ ਪੰਜਾਬ ਦੇ ਵਿੱਚ ਖਰਾਬ ਹੋਇਆ ਹੋਇਆ ਹੈ ਅਤੇ ਇਹਦੇ ਨਾਲ ਇੱਕ ਸੁਨੇਹਾ ਜਾਏਗਾ ਇਹ ਜਿੱਤ ਜਿੱਤ ਕਾਂਗਰਸ ਦੀ ਜਿੱਤ ਕਿਉਂ ਜ਼ਰੂਰੀ ਹੈ, ਤੇ ਆਮ ਆਦਮੀ ਪਾਰਟੀ ਵੀ ਲੀਹ ਤੇ ਫਿਰ ਆ ਜਾਏਗੀ। ਉਹਨਾਂ ਨੂੰ ਪਤਾ ਲੱਗ ਜਾਏਗਾ, ਹੰਕਾਰ ਟੁੱਟ ਕੇ ਉਹਨਾਂ ਨੂੰ ਲੱਗੇਗਾ ਕਿ ਡੇਢ ਸਾਲ, ਦੋ ਸਾਲ, ਪੌਣੇ ਦੋ ਸਾਲਾਂ ਬਾਅਦ ਜਦੋਂ ਚੁਣਾਵ ਹੋਣਗੇ, ਲੋਕ ਨਹੀਂ ਸਾਨੂੰ ਰਸਤਾ ਦਿਖਾ ਦੇਣਗੇ, ਚੱਲਦਾ ਕਰਨਗੇ। ਅਗਰ ਅਸੀਂ ਕੁਛ ਇੰਨੇ ਦੇਸ਼ ਦੇ ਵਿੱਚ, ਜਿਹਨੂੰ ਕਹਿੰਦੇ ਨੇ ਕੋਰਸ ਕਰੈਕਸ਼ਨ, ਅਸੀਂ ਆਪਣੀ ਗਲਤ ਰਸਤੇ ਤੇ ਪਏ ਹੋਏ ਸ਼ਾਇਦ ਸਿੱਧੇ ਰਸਤੇ ਤੇ ਲੈ ਜਾਈਏ, ਸ਼ਾਇਦ ਉਹਨਾਂ ਨੂੰ ਵੀ ਇਹ ਫਾਇਦਾ ਹੋਏਗਾ। ਅਤੇ ਇਹ ਲੋਕਤੰਤਰ ਨੂੰ ਬਹਾਲ ਕਰਨ ਵਾਸਤੇ, ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਜ਼ਰੂਰੀ ਹੈ। ਇਹ ਹਰ ਇੱਕ ਨੂੰ ਡਰਾ ਕੇ, ਲੋਕਾਂ ਨੂੰ ਧਮਕਾ ਕੇ, ਬਿਲਕੁਲ ਜਿਹੜੀਆਂ ਲੋਕਾਂ ਦੀਆਂ ਇੱਕ ਆਸ਼ਾਵਾਂ ਤੇ ਇਸ ਪਹਿਲਾਂ ਪਾਰਟੀ ਉੱਠੀ ਸੀ, ਬਿਲਕੁਲ ਉਸ ਤੇ ਪਾਣੀ ਫੇਰਦੇ ਹੋਏ ਉਹਨੂੰ ਉਲਟ ਕੰਮ ਹੋਏ ਨੇ ਹਰ ਇੱਕ ਪੱਖੋਂ, ਕਿਸੇ ਪੱਖੋਂ ਵੀ ਵੇਖ ਲਓ। ਇਸ ਲਈ ਹਰ ਇੱਕ ਚੀਜ਼ ਦੇ ਪਾਸੇ ਇਹਨਾਂ ਲਈ ਵੀ, ਲੋਕਤੰਤਰ ਦੇ ਲਈ ਵੀ, ਜਿਹੜਾ ਕਿ ਇਹਨਾਂ ਨੇ ਡਰ ਲੋਕਾਂ ਦੇ ਮਨ ਦੇ ਵਿੱਚ ਪਾ ਦਿੱਤਾ, ਓਪੋਜੀਸ਼ਨ ਨੂੰ ਜ਼ਬਰਦਸਤੀ ਖਿੱਚ ਲੈਂਦੇ ਨੇ, ਆਪਣੇ ਵੱਲ ਕਰਦੇ ਨੇ, ਡਰਾ ਧਮਕਾ ਕੇ, ਉਹ ਸਾਰਾ ਮਾਹੌਲ ਬਦਲਿਆ ਜਾਏਗਾ। ਇੱਕ ਲੋਕਤੰਤਰ ਦੀਆਂ ਭਾਵਨਾਵਾਂ ਦੇ ਨਾਲ ਸ਼ਾਇਦ ਅੱਗੇ ਨੂੰ ਸਾਡਾ ਸਮਾਜ ਦਾ ਸੰਚਾਲਨ ਹੋਵੇ।
ਪਰ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਦਾ ਹੀ ਵਿਧਾਇਕ ਬਣਾਓ ਤਾਂ ਹਲਕੇ ਦੇ ਕੰਮ ਹੋਣਗੇ।
ਇਹ ਆਦਮੀ ਕੋਈ ਹੋਰ ਗੱਲ ਕਰੇ, ਕੇਜਰੀਵਾਲ ਜੀ ਨਾ ਕਰਦੇ ਤਾਂ ਸ਼ਾਇਦ ਮੈਂ ਚੁੱਪ, ਮਤਲਬ ਗੱਲ ਨੂੰ ਸਮਝ ਲੈਂਦੇ, ਚੱਲ ਕੋਈ ਗੱਲ ਨਹੀਂ। ਜਿਹੜੇ ਇਹਨਾਂ ਦੇ ਨੈਸ਼ਨਲ ਲੀਡਰ ਕਨਵੀਨਰ ਹੋਣ, ਉਹ ਇਹ ਕਹਿਣ, ਉਹ ਇਹ ਧਮਕੀ ਹੈ, ਬਲੈਕਮੇਲ ਹੈ, ਕੀ ਹੈ, ਤੇ ਤਾਂ ਕੰਮ ਹੋਣਗੇ। ਇਹਨਾਂ ਦੇ ਜਿੱਥੇ ਜਿੱਥੇ ਹੈਗੇ ਉੱਥੇ ਕੀ ਕੰਮ ਹੋਏ ਨੇ ਅੱਜ ਤੱਕ? ਜਿਹੜੇ ਮੰਤਰੀ ਇਹਨਾਂ ਦੇ ਬਣੇ ਹੋਏ ਨੇ ਉੱਥੇ ਕੀ ਕੰਮ ਹੋਏ ਨੇ? ਇਹਨਾਂ ਨੇ ਕੀ ਕੀਤਾ ਹੈ? ਦਿੱਲੀ ਤੋਂ ਲਿਆ ਲਿਆ ਕੇ ਤਾਂ ਇੱਥੇ ਥੋਪ ਦਿੱਤੇ। ਅਫਸਰ ਆਪ ਤਾਂ ਅਲੱਗ ਗੱਲ ਹੁੰਦੀ ਹੈ, ਜਿਹੜੇ ਕੋਈ ਆਈਏਐਸ ਦਾ ਆ ਗਿਆ, ਹੋਰ ਆ ਗਿਆ। ਇਹਨਾਂ ਨੇ ਤਾਂ ਪੋਲੀਟੀਕਲ ਲੀਡਰ ਉੱਥੋਂ ਲਿਆ ਕੇ ਇੱਥੇ ਬਿਠਾਣੇ ਸ਼ੁਰੂ ਕਰ ਦਿੱਤੇ। ਇੱਥੇ ਮਿਨਿਸਟਰਾਂ ਦੇ ਜਿਹੜੇ ਆਫੀਸਰ ਔਨ ਸਪੈਸ਼ਲ ਡਿਊਟੀ ਹੁੰਦੇ ਨੇ, ਉਹ ਲਿਆ ਕੇ ਇੱਥੇ ਦਿੱਲੀ ਤੋਂ ਬਿਠਾਣੇ ਸ਼ੁਰੂ ਕਰ ਦਿੱਤੇ। ਸਾਰਾ ਹੱਥ ਕੰਮ ਦਾ ਆਪਦੇ ਹੱਥ ਕਰ ਲਿੱਤਾ। ਯੂਪੀ ਤੋਂ ਤਾਂ ਆ ਕੇ ਇੱਥੇ ਇੰਡਸਟਰੀ ਦੇ ਵਿੱਚ ਚੇਅਰਮੈਨ ਬਣਾ ਦਿੱਤਾ ਹੈ। ਇੱਥੋਂ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ। ਇੱਥੇ ਇੰਡਸਟਰੀ ਵਾਸਤੇ ਮਾਹੌਲ ਠੀਕ ਨਹੀਂ, ਇੰਡਸਟਰੀ ਵਾਸਤੇ ਬਿਜਲੀ ਇੱਥੇ ਨਹੀਂ, ਇੰਡਸਟਰੀ ਵਾਸਤੇ ਕੰਮ ਕਰਨ ਦਾ ਜਿਹੜਾ ਇੱਕ ਇੱਕ ਐਨਵਾਇਰਮੈਂਟ ਹੁੰਦਾ ਹੈ, ਉਹ ਇੱਥੇ ਈਕੋਸਿਸਟਮ ਨਹੀਂ ਹੈ। ਇੱਥੇ ਕੀਤਾ ਕਿਸ ਗੱਲੋਂ ਇਹਨਾਂ ਨੇ? ਨਸ਼ੇ ਨਸ਼ੇ ਦੀਆਂ ਗੱਲਾਂ ਕਰਦੇ ਨੇ, ਜਾ ਕੇ ਨਜ਼ਰਾਂ ਮਾਰ ਕੇ ਦੇਖੋ, ਵੱਡੇ ਵੱਡੇ ਇਸ਼ਤਿਹਾਰਾਂ ਵਿੱਚ ਨਜ਼ਰਾਂ ਆ ਜਾਣਗੀਆਂ ਕਿ ਇਹ ਕਰਤਾ। ਅਸਲੀਅਤ ਦੇ ਵਿੱਚ ਕਿੱਥੇ ਕੀ ਹੋਇਆ? ਹਵਾ ਦੇ ਵਿੱਚ ਗੱਲਾਂ ਵੱਡੀਆਂ ਕਰਨੀਆਂ।
ਪਰ ਉਹ ਕਹਿੰਦੇ, ਕੇਜਰੀਵਾਲ ਸਾਹਿਬ ਕਹਿੰਦੇ ਸੰਜੀਵ ਅਰੋੜਾ ਨੂੰ ਜਿਤਾਉਂਗੇ, ਅਸੀਂ ਕੈਬਨਿਟ ਦੇ ਵਿੱਚ ਮਿਨਿਸਟਰ ਬਣਾ ਦਿਆਂਗੇ ਉਹਨਾਂ ਨੂੰ।
ਛੇ ਮਹੀਨੇ ਪਹਿਲਾਂ ਕਿਉਂ ਨਹੀਂ ਬਣਾਤਾ? ਬਿਨਾਂ ਕੈਬਨਿਟ, ਬਿਨਾਂ ਜਿਤਾਏ ਬਣਾ ਸਕਦੇ ਸੀ। ਛੇ ਮਹੀਨੇ ਮਿਨਿਸਟਰ ਤਾਂ ਪਹਿਲਾਂ ਹੀ ਬਣ ਜਾਂਦੇ ਸੀ। ਉਦੋਂ ਕੰਮ ਕਰਕੇ ਇੱਥੇ ਕਰ ਰੱਖਿਆ ਹੁੰਦਾ, ਫਿਰ ਲੋਕਾਂ ਨੂੰ ਹੁੰਦਾ ਜੀ ਹਾਂ ਇਹ ਮਿਨਿਸਟਰ ਬਣੇ ਹੋਏ ਸੀ, ਬਹੁਤ ਕੰਮ ਕੀਤਾ। ਮੈਂ ਤਾਂ ਕਹਿ ਰਿਹਾ ਵੀ ਹੁਣ ਮਿਨਿਸਟਰਾਂ ਦਾ ਤੁਸੀਂ ਪਿਛਲੇ ਦਾ ਜਿਹੜੇ ਮਿਨਿਸਟਰ ਅੱਜ ਦੇ ਦਿਨ ਬਣੇ ਹੋਏ ਨੇ, ਉਹ ਵੀ ਅਲੱਗ-ਅਲੱਗ ਜਗ੍ਹਾ ਤੋਂ ਹੀ ਨੇ ਨਾ, ਐਮਐਲਏ ਪੰਜਾਬ ਦੇ ਹੀ ਨੇ ਨਾ। ਉਹਨਾਂ ਦੇ ਜਗ੍ਹਾ ਜਗ੍ਹਾ ਦੱਸ ਦਿਓ ਕੀ ਕੰਮ ਹੋਇਆ, ਉਹਨਾਂ ਨੇ ਕੀ ਕੰਮ ਕਰ ਦਿੱਤੇ, ਸਾਡੀ ਸਰਕਾਰ ਨੇ ਕੀ ਕੰਮ ਕਰ ਦਿੱਤਾ।
ਜਿਹੜੇ ਸਾਡੇ ਮੁੱਖ ਮੰਤਰੀ ਨੇ, ਸਿਰਫ ਦਸਤਖਤ ਕਰਨ ਤੋਂ ਇਲਾਵਾ ਤੇ ਇਹ ਮੁੱਖ ਮੰਤਰੀ ਕੌਣ ਨੇ? ਕੋਈ ਹੋਰ ਹੀ ਬਣੇ ਬੈਠੇ ਨੇ, ਕਿਸੇ ਨੂੰ ਪਤਾ ਹੀ ਨਹੀਂ। ਇਹ ਤਾਂ ਇਹ ਵਿਚਾਰਿਆਂ ਦਾ ਦਸਤਖਤ ਚੱਲਦਾ, ਇੱਕ ਨਾਂ ਚੱਲਦਾ ਵੀ ਹਾਂ ਉਹ ਨੇ। ਜਿਹੜਾ ਪੰਜਾਬ ਦੇ ਵਿੱਚ ਇੰਨੀ ਹਿੱਟ, ਜਿਹੜੇ ਕਹਿੰਦੇ ਆ ਇੱਕ ਮਾਰ, ਇੱਕ ਅੱਛੀ ਗਵਰਨੈਂਸ ਨੂੰ, ਸਰਕਾਰ ਚਲਾਉਣ ਨੂੰ, ਸਰਕਾਰ ਦੇ ਸੰਚਾਲਨ ਨੂੰ ਇੱਕ ਜਿਹੜੀ ਐਡੀ ਵੱਡੀ ਮਾਰ ਪਈ ਹੈ, ਐਡੀ ਕਦੇ ਪਹਿਲਾਂ ਨਹੀਂ ਸੀ ਪਈ। ਇੰਨੀ ਜਲਦੀ ਕਿਸੇ ਸਰਕਾਰ ਦਾ ਵਕਾਰ ਗਿਰਦੇ, ਜਿਹੜਾ ਤਿੰਨ ਸਾਲਾਂ ਦੇ ਵਿੱਚ ਖਤਮ ਹੋ ਗਿਆ ਹੈ, ਤਿੰਨ ਸਾਲਾਂ ਦੇ ਲੋਕ ਥੂ ਥੂ ਕਰਨ ਲੱਗੇ ਉਹਨਾਂ ਚੋਂ, ਇਹ ਕਿਸੇ ਪਾਰਟੀ ਦੀ, ਕਿਸੇ ਸਰਕਾਰ ਵਾਸਤੇ ਅੱਜ ਤੱਕ ਨਹੀਂ ਸੀ।
ਪਰ ਤੁਹਾਡੇ ਹੀ ਪੁਰਾਣੇ ਸਾਥੀ ਰਹੇ ਨੇ ਰਵਨੀਤ ਸਿੰਘ ਬਿੱਟੂ, ਉਹ ਕਹਿੰਦੇ ਕਾਂਗਰਸ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂਗਾ, ਨਾ ਇਹਨਾਂ ਦੀ ਪੰਜਾਬ ਸਰਕਾਰ ਹੈ, ਨਾ ਦਿੱਲੀ 'ਚ ਹੈ, ਕਲੇਸ਼ ਬਹੁਤ ਹੈ।
ਇਹ ਉਹੀ ਗੱਲ ਉਹੀ ਕਰ ਰਹੇ ਨੇ ਜਿਹੜੀ ਤੁਸੀਂ ਕੇਜਰੀਵਾਲ ਜੀ ਦੀ ਕਹੀ ਹੈ। ਕਿਹੜੀ ਗੱਲ- ਕਿਹੜੇ ਇਹਨਾਂ ਨੇ ਇੱਧਰ ਪੰਜਾਬ ਵਿੱਚ ਜਦੋਂ ਸਾਡੇ ਇੱਧਰ ਸਾਨੂੰ ਉਹਨਾਂ ਤੇ ਮੈਂ ਜ਼ਿਆਦਾ ਜ਼ਿਕਰ ਕਰਾਂ ਇਸ ਵਕਤ ਕੋਈ ਫਾਇਦਾ ਨਹੀਂ, ਪਰ ਇਹ ਉਹੀ ਗੱਲ ਹੈ ਕਿ ਉੱਥੇ ਨਹੀਂ ਰਹੇ, ਉਹਨਾਂ ਨੂੰ ਉੱਥੋਂ ਇੱਥੋਂ ਹਾਰ ਕੇ ਉਹ ਇੱਥੇ ਗਏ। ਉਹਨਾਂ ਨੇ ਆਪਣੀ ਕਿਸੇ ਉਹਨਾਂ ਦੀਆਂ ਏਜੰਡਾਜ਼ ਦੇ ਹਿਸਾਬ ਦੇ ਨਾਲ ਉਹਨਾਂ ਨੇ ਲੈ ਲਿੱਤਾ। ਤੇ ਇਕੱਲੇ ਬੈਠ ਕੇ ਕਦੇ ਬਿੱਟੂ ਜੀ ਇਹ ਸੋਚ ਲੈਣ ਵੀ ਮੈਂ ਕਿਹੜੀ ਜਗ੍ਹਾ ਤੋਂ ਹਾਂ, ਕਿਹੜੇ ਪਰਿਵਾਰ ਨਾਲ ਮੇਰਾ ਸੰਬੰਧ ਹੈ, ਕੀ ਮੈਂ ਅੱਜ ਤੱਕ ਗੱਲ ਕਰਦਾ ਰਿਹਾ, ਕੀ ਉਦੋਂ ਮੈਂ ਟੋਟਲ ਉਲਟ ਨਹੀਂ ਹੋਣ ਲੱਗ ਪਿਆ। ਜਿਹੜੇ ਇੱਕ ਮਾਹੌਲ, ਇੱਕ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਲੋਕਤੰਤਰ ਦੀਆਂ, ਉਹ ਭਾਵਨਾਵਾਂ ਕਿਹੜੇ ਕਿਹੜੀ ਪਾਰਟੀ ਰੈਪਰੈਜ਼ੈਂਟ ਕਰਦੀ ਸੀ, ਇੱਜ਼ਤ ਕਰਦੀ ਸੀ, ਉਹਨਾਂ ਦੇ ਫੁੱਲ ਚੜਾਉਂਦੀ ਸੀ, ਕਿ ਉਦੋਂ ਉਲਟ ਨਹੀਂ ਹੋ ਗਏ। ਇਹ ਗੱਲਾਂ ਉਹ ਆਪ ਇਕੱਲੇ ਬੈਠ ਕੇ ਉਹ ਆਪ ਸੋਚ ਲੈਣ ਜ਼ਿਆਦਾ ਚੰਗਾ ਹੈ, ਮੈਂ ਉੱਤੇ ਟਿੱਪਣੀ ਨਾ ਕਰਾਂ। ਪਰ ਜਿਸ ਤਰ੍ਹਾਂ ਕਹਿੰਦੇ ਵੀ ਤਾਂ ਕੰਮ ਹੋਣਗੇ, ਇਹ ਕੰਮ ਜਿਹੜੇ ਲੀਡਰਸ ਨੇ ਉੱਪਰ ਉਹਨਾਂ ਦੇ ਕਹਿਣਾ ਨਹੀਂ ਬਣਦਾ। ਲੀਡਰ ਦਾ ਕੰਮ ਤਾਂ ਹੁੰਦਾ ਕਿ ਮੈਂ ਕੋਈ ਵੀ ਹੋਵੇ, ਅਸੀਂ ਤੁਹਾਡੇ ਨਾਲ ਹਾਂ, ਹਰ ਵਕਤ ਤੁਹਾਡੇ ਨਾਲ ਹਾਂ। ਕੰਮ ਅਸੀਂ ਜਿੱਤੀਏ ਨਾ ਜਿੱਤੀਏ, ਅਸੀਂ ਹੋਈਏ ਨਾ ਹੋਈਏ, ਅਸੀਂ ਲੋਕ ਸੇਵਾ ਦੇ ਵਿੱਚ ਹਾਂ। ਉਹ ਲੀਡਰ ਉਹ ਹੁੰਦਾ।
ਇਹ ਸਾਡੇ ਨਾਲ ਸਾਬਕਾ ਕੇਂਦਰੀ ਮੰਤਰੀ ਪਵਨ ਬਾਂਸਲ ਸੀਗੇ, ਜਿਹੜੇ ਕਹਿੰਦੇ ਕਿ ਜੇ ਪੰਜਾਬ ਦੇ ਲੋਕਾਂ ਨੇ ਕੋਈ ਸੁਨੇਹਾ ਦੇਣਾ ਤਾਂ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਹੀ ਜਿਤਾ ਕੇ ਭੇਜਣਾ ਚਾਹੀਦਾ। ਕੈਮਰਾਮੈਨ ਹੈਪੀ ਦੇ ਨਾਲ ਰਵੀ ਭਾਟੀਆ।